ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਗੁਰਦੀਪ ਸਿੰਘ ਰੰਧਾਵਾ ਜਿੰਦਾਬਾਦ, ਸਰਦਾਰ ਗੁਰਦੀਪ ਸਿੰਘ ਰੰਧਾਵਾ ਜਿੰਦਾਬਾਦ, ਆਦਮੀ ਪਾਰਟੀ ਜਿੰਦਾਬਾਦ।
ਹਾਂਜੀ ਰੰਧਾਵਾ ਸਾਹਿਬ, ਅੱਜ ਯੂਥ ਦਾ ਬਹੁਤ ਵੱਡਾ ਹੁਲਾਰਾ ਮਿਲਿਆ, ਕੀ ਕਹਿਣਾ ਚਾਹੋਗੇ ਜੀ?
ਅੱਜ ਮੇਰਾ ਛੋਟਾ ਵੀਰ ਜਸ਼ਨਪ੍ਰੀਤ ਢਿੱਲੋਂ ਡੇਰਾ ਬਾਬਾ ਨਾਨਕ ਤੋਂ, ਜਿਹੜਾ ਆਮ ਆਦਮੀ ਪਾਰਟੀ ਦਾ ਯੂਥ ਦਾ ਲੀਡਰ ਹੈ, ਉਹਨੇ ਬੜੀ ਵੱਡੀ ਤਾਦਾਦ 'ਚ ਅੱਜ ਯੂਥ ਦੇ ਜਿਹੜੇ ਨੌਜਵਾਨ ਆਮ ਆਦਮੀ ਪਾਰਟੀ ਨੂੰ ਪਿਆਰ ਕਰਨ ਵਾਲੇ ਅੱਜ ਉਹ ਸਾਰੇ ਆਏ ਨੇ ਦਫ਼ਤਰ ਮੇਰੇ ਸ਼ਾਹਪੁਰ ਜਾਜਨ ਤੇ। ਇਹਨਾਂ ਨੇ ਅੱਜ ਆਮ ਆਦਮੀ ਪਾਰਟੀ ਜੁਆਇਨ ਵੀ ਕੀਤੀ ਆ। ਤਾਂ ਮੈਨੂੰ ਲੱਗਦਾ ਜਦੋਂ ਯੂਥ ਮਨ ਬਣਾ ਕੇ ਤੁਰ ਪਏ ਤਾਂ ਉਹ ਸਮਾਂ ਬਹੁਤਾ ਦੂਰ ਨਹੀਂ ਹੁੰਦਾ, ਸਾਰੀਆਂ ਮੰਜ਼ਲਾਂ ਜਿਹੜੀਆਂ ਸਰ ਹੁੰਦੀਆਂ ਜਾਂਦੀਆਂ ਨੇ। ਤਾਂ ਮੈਨੂੰ ਪੂਰੀ ਉਮੀਦ ਆ ਡੇਰਾ ਬਾਬਾ ਨਾਨਕ ਦੇ ਯੂਥ ਤੋਂ ਕਿ ਆਮ ਆਦਮੀ ਪਾਰਟੀ ਦੇ ਪਿਛਲੇ ਦੋ ਸਾਲਾਂ ਤੋਂ ਕੰਮ ਦੇਖ ਕੇ ਆਮ ਆਦਮੀ ਪਾਰਟੀ ਨਾਲ ਜੇ ਇਲੈਕਸ਼ਨ ਸ਼ੁਰੂ ਨਹੀਂ ਹੋਈ ਤਾਂ ਮੈਨੂੰ ਲੱਗਦਾ ਯੂਥ ਵਾਲਿਆਂ ਡੇਰਾ ਬਾਬਾ ਨਾਨਕ 'ਚ ਇਲੈਕਸ਼ਨ ਅੱਜ ਸ਼ੁਰੂ ਕਰ ਦਿੱਤੀ ਆ। ਮੈਂ ਇਹਨਾਂ ਨੂੰ, ਬੱਚਿਆਂ ਨੂੰ ਆਪਣੇ ਵੱਲੋਂ welcome ਕਰਦਾ, ਧੰਨਵਾਦ ਕਰਦਾ ਕਿ ਤੁਸੀਂ ਅੱਜ ਆਮ ਆਦਮੀ ਪਾਰਟੀ 'ਚ ਆਏ ਹੋ। ਤਾਂ ਇਹਨਾਂ ਨੂੰ ਇੱਕ ਅਪੀਲ ਵੀ ਕਰਦਾ ਕਿ ਤੁਸੀਂ ਆਪਣੀ ਐਜੂਕੇਸ਼ਨ ਜਿਹੜੀ ਹੈ ਜਾਰੀ ਰੱਖਣੀ ਆ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਔਨ ਮੈਰਿਟ ਦੇ ਆਧਾਰ ਤੇ ਨੌਕਰੀਆਂ ਦਿੰਦੇ ਨੇ। ਇਹ ਵੀ ਬੱਚੇ ਜਦੋਂ ਪੜ੍ਹਨਗੇ ਲਿਖਣਗੇ, ਔਨ ਮੈਰਿਟ ਦੇ ਆਧਾਰ ਤੇ ਜਿਹੜੇ ਇਹਨਾਂ ਨੂੰ ਵੀ ਨੌਕਰੀਆਂ ਜਿਹੜੀਆਂ ਆਮ ਆਦਮੀ ਪਾਰਟੀ ਜ਼ਰੂਰ ਦਵਾਵੇਗੀ।
ਬਾਬਾ ਨਾਨਕ ਜੀ ਵੱਡਾ ਯੂਥ ਇਕੱਠਾ ਕਰਕੇ ਲਿਆਏ ਆ। ਆਪਾਂ ਆਮ ਆਦਮੀ ਪਾਰਟੀ ਦਾ ਡਟ ਕੇ ਸਾਥ ਦੇਵਾਂਗੇ।